ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵਾਰ ਪੰਜਾਬ ਦੇ ਵਿੱਚ ਕੁਝ ਫਲੱਡ ਆਉਣ ਦੇ ਕਾਰਨ ਜੋ ਝੋਨੇ ਦੀ ਖਰੀਦਦਾਰੀ ਦੀ ਸ਼ੁਰੂਆਤ ਹਰ ਆਦਮੀ ਕਰ ਰਿਹਾ ਸੀ ਕਿ ਇਹਦੀ ਸ਼ੁਰੂਆਤ ਹੋਵੇ। ਸੋ ਅੱਜ ਸਾਨੂੰ ਬੜਾ ਇੱਕ ਅੱਛਾ ਲੱਗ ਰਿਹਾ ਕਿ ਸਾਡੇ ਕਿਸਾਨ ਵੀਰ ਅੱਜ ਜਲੰਧਰ ਸ਼ਹਿਰ ਦੇ ਵਿੱਚ ਆਪਣੇ ਝੋਨੇ ਦੀ ਫਸਲ ਲੈ ਕੇ ਆਏ ਨੇ ਔਰ ਅੱਜ ਉਹਨਾਂ ਦਾ ਜੋ ਅਸੀਂ ਉਦਘਾਟਨ ਕੀਤਾ ਹੈ ਖਰੀਦਦਾਰੀ ਦਾ, ਔਰ ਇਸ ਮੰਡੀ ਦੇ ਵਿੱਚ ਤਕਰੀਬਨ ਪੰਤਾਲੀ ਹਜ਼ਾਰ ਮੀਟ੍ਰਿਕ ਟਨ ਜੋ ਪਿਛਲੇ ਸਾਲ ਹੋਇਆ ਸੀ, ਅਸੀਂ ਐਕਸਪੈਕਟ ਕਰਨੇ ਹਾਂ ਕਿ ਸੇਮ ਇਸ ਸਾਲ ਵੀ ਹੋਏਗਾ। ਉਹਦੇ ਨਾਲ ਨਾਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਕਿ ਕਿਸਾਨਾਂ ਨਾਲ ਬਹੁਤ ਪਿਆਰ ਕਰਦੇ ਨੇ, ਬਹੁਤ ਸਤਿਕਾਰ ਕਰਦੇ ਨੇ, ਇਹਦੀ ਚਿੰਤਾ ਕਰਦੇ ਨੇ, ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਜਿਹੜਾ ਵੀ ਖਰੀਦਦਾਰੀ ਕਰਾਂਗੇ ਫਸਲ ਦੀ, ਝੋਨੇ ਦੀ, ਅਸੀਂ ਵਿਦਇਨ ਚੌਵੀ ਆਵਰ ਉਹਨਾਂ ਦੇ ਖਾਤੇ 'ਚ ਪੈਸੇ ਪਾ ਦੇਵਾਂਗੇ ਤਾਂ ਕਿ ਕਿਸਾਨ ਨੂੰ ਕੋਈ ਤਕਲੀਫ ਨਾ ਹੋਵੇ ਔਰ ਤਾਂ ਕਿ ਜਿਹੜਾ ਇਹਦਾ ਬੜੀ ਦੇਰ ਤੋਂ ਉਮੀਦਾਂ ਲਾ ਕੇ ਬੈਠਾ ਸੀ ਕਿ ਮੇਰੀ ਝੋਨਾ ਵਿਕੇਗਾ, ਫਸਲ ਵਿਕੇਗੀ ਤੇ ਮੇਰੇ ਕੋਲ ਪੈਸਾ ਆਏਗਾ। ਸੋ ਮੈਂ ਸਾਰੇ ਕਿਸਾਨਾਂ ਨੂੰ, ਸਾਰੇ ਆੜ੍ਹਤੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਔਰ ਨਾਲ ਕਾਮਨਾ ਕਰਦਾ ਹਾਂ ਕਿ ਜਿੱਥੇ ਵੀ ਫਲੱਡ ਆਇਆ ਹੈ, ਉੱਥੇ ਵੀ ਜੋ ਤਕਰੀਬਨ ਫਸਲ ਜਿਹੜੀ ਹੈਗੀ ਉਹਨਾਂ ਦੀ ਘੱਟ ਤੋਂ ਘੱਟ ਖਰਾਬ ਹੋਵੇ ਤਾਂ ਕਿ ਜੋ ਹੈ ਉਹਨਾਂ ਦਾ ਬਚਾਅ ਹੋਵੇ ਔਰ ਸਾਰੇ ਮੰਡੀਆਂ ਜਾ ਕੇ ਆਪਣੀ ਫਸਲ ਵੇਚ ਸਕਣ ਔਰ ਆਪਣਾ ਜੋ ਆਉਣ ਵਾਲਾ ਭਵਿੱਖ ਹੈ, ਆਪਣੇ ਪਰਿਵਾਰ ਦੀ ਖੁਸ਼ਹਾਲੀ ਲਈ ਉਹਦਾ ਪੈਸੇ ਦਾ ਇਸਤੇਮਾਲ ਕਰ ਸਕਣ।
ਅੱਛਾ, ਇੱਕ ਜਦੋਂ ਪਿਛਲੀ ਸ਼ੁਰੂਆਤ ਕੀਤੀ ਸੀ ਉਦੋਂ ਅਹ, ਕਹਿੰਦੇ ਸੀ ਵੀ ਇੱਕ ਇੱਕ ਸੌ ਨੱਬੇ ਲੱਖ ਮੈਟ੍ਰਿਕ ਟਨ ਜਿਹੜੀ ਆ ਅ, ਝੋਨੇ ਦੀ ਆਮਦ ਹੋ ਸਕਦੀ ਹੈ। ਹਜੇ ਤੱਕ ਜੇ ਗੱਲ ਕਰਾਂ, ਹੁਣ ਤੱਕ ਕਿੰਨੇ ਕੁ ਆਮਦ ਹੋ ਚੁੱਕੀ ਹੈ ਝੋਨੇ ਦੀ?
ਦੇਖੋ, ਅੱਜ ਤੇ ਸ਼ੁਰੂਆਤ ਕੀਤੀ ਗਈ ਹੈਗੀ, ਅੱਜ ਫਸਟ ਡੇ ਹੈਗਾ।
ਨਹੀਂ, ਭੋਗਪੁਰ ਪਹਿਲਾਂ ਆਈ ਸੀਗੀ ਨਾ, ਭੋਗਪੁਰ, ਕਟਾਰੂ ਚੱਕ ਸਾਹਿਬ ਨੇ।
ਭੋਗਪੁਰ ਸਾਰੇ ਹੀ ਜੋ ਹੈ ਸਾਰੇ ਭੋਗਪੁਰ ਹੋਇਆ, ਅੱਜ ਜਲੰਧਰ ਉਦਘਾਟਨ ਕੀਤਾ ਹੈ। ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਅਲੱਗ-ਅਲੱਗ ਮੰਡੀਆਂ ਦੇ ਵਿੱਚ ਉਦਘਾਟਨ ਕੀਤੇ ਜਾ ਰਹੇ ਨੇ ਔਰ ਇਹਦਾ ਜਿਹੜਾ ਹੈਗਾ ਪ੍ਰੋਕਿਉਰਮੈਂਟ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਉਹ ਡਿਪਾਰਟਮੈਂਟ ਕੋਲ ਹੈਗਾ। ਅਸੀਂ ਬਾਅਦ 'ਚ ਉਹਦੇ ਬਾਰੇ ਵੀ ਇਨਫਾਰਮ ਕਰਾਂਗੇ ਟਾਈਮ ਟੂ ਟਾਈਮ ਕਿੰਨਾ ਮਾਲ ਆਇਆ। ਇਹ ਸ਼ੁਰੂਆਤ ਹੈਗੀ ਹੈ। ਸੋ ਅਸੀਂ ਸੋਚਦੇ ਹਾਂ, ਉਮੀਦ ਕਰਨੇ ਹਾਂ ਕਿ ਜਿੰਨਾ ਪਿਛਲੇ ਸਾਲ ਆਇਆ ਸੀ, ਇੱਥੇ ਓਨਾ ਹੀ ਮਾਲ ਇਸ ਵਾਰ ਵੀ ਜੋ ਝੋਨਾ ਆਏਗਾ।
ਬੇਸ਼ੱਕ ਪਾਣੀ ਦੀ ਮਾਰ ਪਈ ਆ, ਪਰ ਇਸ ਵਾਰ ਦਾਣਾ ਕਿੱਦਾਂ ਦਾ? ਤੁਹਾਡੀ ਅਹ, ਤੁਹਾਡੀ ਮਾਹਰਾਂ ਨਾਲ ਗੱਲ ਹੋਈ ਹੈ, ਦਾਣਾ ਕਿਸ ਤਰ੍ਹਾਂ ਦਾ ਇਸ ਵਾਰ?
ਦੇਖੋ, ਇਸ ਵਾਰੀ ਜੋ ਫਸਲ ਅਸੀਂ ਦੇਖ ਰਹੇ ਸੀ ਜਾਂਦਿਆਂ ਹੋਇਆਂ ਔਰ ਸਭ ਪਾਸੇ ਕਿ ਜੋ ਅੱਜ ਆਈ ਵੀ ਹੈ, ਫਸਲ ਦੀ ਕੁਆਲਿਟੀ ਪਿਛਲੇ ਸਾਲ ਨਾਲੋਂ ਵਧੀਆ ਹੈਗੀ ਹੈ। ਬਹੁਤ ਝਾੜ ਜਿਹੜਾ ਹੈਗਾ ਇਹ ਕਿ ਬਹੁਤ ਜ਼ਿਆਦਾ ਝਾੜ ਲੱਗਾ ਸੀ ਫਸਲਾਂ ਨੂੰ ਔਰ ਜੋ ਕਿਸਾਨ ਹੈਗਾ ਤਕਰੀਬਨ ਖੁਸ਼ ਹੈਗਾ ਜਿਹੜੇ ਲੋਕਾਂ ਦੀ ਫਸਲ ਬਚ ਗਈ ਹੈ। ਇਹ ਗੱਲ ਠੀਕ ਹੈ ਕਿ ਜਿੱਥੇ ਫਲੱਡ ਆਇਆ ਉੱਥੇ ਨੁਕਸਾਨ ਹੋਇਆ, ਉੱਥੇ ਕਿਸਾਨ ਮਾਯੂਸ ਹੈਗਾ, ਪਰ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਵੱਲੋਂ ਉਹਨਾਂ ਨੂੰ ਪੂਰਾ ਭਰੋਸਾ ਦਿੱਤਾ ਹੈਗਾ ਕਿ ਅਸੀਂ ਤੁਹਾਡੀ ਜਿਹੜੀ ਨੁਕਸਾਨ ਦੀ ਭਰਪਾਈ ਜਿਹੜੀ ਕਰਾਂਗੇ।
ਇੱਕ ਅੱਜ ਤੋਂ ਤਰਨਤਾਰਨ ਤਾਂ ਗੁਰਦਾਸਪੁਰ ਵਾਲੇ ਇਲਾਕੇ ਦੇ ਵਿੱਚ ਅ, ਆਯੁਸ਼ਮਾਨ ਕਾਰਡ, ਜਿਹੜੇ ਦਸ ਲੱਖ ਬੀਮਾ ਯੋਜਨਾ ਕਾਰਡ ਹੈਗੇ, ਉਹਦੀ ਵੀ ਸ਼ੁਰੂਆਤ ਕੀਤੀ ਗਈ, ਉਹਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਕੁਝ ਸਮਾਂ ਪਹਿਲੇ, ਤੁਸੀਂ ਜਾਣਦੇ ਹੋ ਕਿ ਕੁਝ ਸਮਾਂ ਪਹਿਲੇ ਉਹਨਾਂ ਨੇ ਅਨਾਉਂਸ ਕੀਤਾ ਸੀ ਕਿ ਅਸੀਂ ਦੋ ਅਕਤੂਬਰ ਨੂੰ ਇਸ ਕਾਰਡ ਦੀ ਕੈਸ਼ਲੈਸ ਕਾਰਡ ਇੰਸ਼ੋਰੈਂਸ ਦਾ ਜੋ ਹੈ, ਮੈਡੀਕਲ ਇੰਸ਼ੋਰੈਂਸ ਦੀ ਸ਼ੁਰੂਆਤ ਕਰਾਂਗੇ ਔਰ ਉਹਨਾਂ ਦੋ ਅਕਤੂਬਰ ਤੋਂ ਪਹਿਲੇ ਹੀ ਉਹਦੀ ਸ਼ੁਰੂਆਤ ਕਰਤੀ। ਅੱਜ ਅਸੀਂ ਤਰਨਤਾਰਨ, ਉਹਦੇ ਨਾਲ ਨਾਲ ਬਰਨਾਲਾ ਦੀ ਸ਼ੁਰੂਆਤ ਕੀਤੀ ਹੈਗੀ ਹੈ।
ਹਾਂਜੀ, ਬਰਨਾਲਾ।
ਇਹ ਪੰਜਾਬ ਦੀ ਜਨਤਾ ਨੂੰ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਵੱਲੋਂ ਇੱਕ ਤੋਹਫਾ ਹੈਗਾ ਕਿ ਹਰ ਪਰਿਵਾਰ ਨੂੰ ਦਸ ਲੱਖ ਦਾ ਜੋ ਮੈਡੀਕਲ ਕਲੇਮ ਹੈਗਾ, ਮੈਡੀਕਲ ਇੰਸ਼ੋਰੈਂਸ ਹੈਗੀ ਹੈ, ਉਹ ਉਹਨਾਂ ਦਾ ਕਾਰਡ ਬਣਾਇਆ ਗਿਆ ਹੈਗਾ ਔਰ ਉਹਦੇ ਨਾਲ ਤੁਸੀਂ ਪ੍ਰਾਈਵੇਟ ਹਸਪਤਾਲ 'ਚ ਜਾ ਕੇ, ਵਧੀਆ ਹਸਪਤਾਲਾਂ 'ਚ ਜਾ ਕੇ ਆਪਣਾ ਇਲਾਜ ਕਰਾ ਸਕਦੇ ਹੈਗੇ ਹੋ। ਸੋ ਇਹ ਬੜੀ ਵੱਡੀ ਅਚੀਵਮੈਂਟ। ਔਰ ਤੁਸੀਂ ਸਾਰੇ ਜੋ ਅੱਜ ਤੁਸੀਂ ਬਿਆਨ ਦੇਖਿਆ, ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ, ਜੋ ਪਹਿਲਾਂ ਪੰਜਾਬ ਦਿੱਲੀ ਦੇ ਮੁੱਖ ਮੰਤਰੀ ਰਹੇ ਨੇ, ਉਹਨਾਂ ਨੇ ਵਾਅਦਾ ਕੀਤਾ ਹੈ, ਉਹਨਾਂ ਨੇ ਅੱਜ ਅਨਾਉਂਸ ਕੀਤਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਵੀ ਕਿਹਾ ਹੈ ਕਿ ਇਹ ਪੰਜਾਬ ਅੱਜ ਦੁਨੀਆ ਦਾ, ਦੇਸ਼ ਦਾ ਨਹੀਂ, ਦੁਨੀਆ ਦਾ ਸਭ ਤੋਂ ਪਹਿਲਾ ਸੂਬਾ ਬਣਿਆ ਜਿਨ੍ਹਾਂ ਨੇ ਹਰ ਪਰਿਵਾਰ ਨੂੰ ਦਸ ਲੱਖ ਦਾ ਫ੍ਰੀ ਇੰਸ਼ੋਰੈਂਸ ਜੋ ਬੀਮਾ ਮੈਡੀਕਲ ਕਲੇਮ ਦਾ ਜੋ ਬਣਾਇਆ ਹੈ। ਇਹ ਆਪਣੇ ਅੱਜ ਬਹੁਤ ਵੱਡੀ ਇੱਕ ਉਪਲਬਧੀ ਹੈਗੀ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਰੇ ਜਿੰਨੇ ਲੋਕੀ ਪੰਜਾਬ ਦੇ ਨਾਗਰਿਕ ਨੇ, ਉਹ ਇਸ ਬੈਨੀਫਿਟ ਦਾ ਵੱਧ ਤੋਂ ਵੱਧ ਫਾਇਦਾ ਲੈਣ ਤਾਂ ਕਿ ਆਪਣੇ ਕਾਰਡ ਬਣਵਾਉਣ, ਤਾਂ ਕਿ ਉਹਨਾਂ ਨੂੰ ਕੱਲ੍ਹ ਲੋੜ ਪਵੇ ਤੇ ਇਸਤੇਮਾਲ ਕਰ ਸਕਣ।
ਮੰਤਰੀ ਸਾਹਿਬ, ਇੱਕ ਫਲੱਡ ਸਿਚੁਏਸ਼ਨ ਨੂੰ ਦੇਖਦੇ ਹੋਏ ਅ, ਅ, ਜਿਹੜੀ ਕੇਂਦਰ ਸਰਕਾਰ ਵੱਲੋਂ ਰਾਹਤ ਦਿੱਤੀ ਗਈ ਸੀ, ਉਸ ਤੋਂ ਬਾਅਦ ਪੰਜ ਸੌ ਪਚਾਨਵੇਂ ਕਰੋੜ ਰੁਪਈਆ ਜਿਹੜਾ ਈਜ਼ੀ ਲੋਨ ਦਿੱਤਾ ਹੈਗਾ, ਉਹਨਾਂ ਲੱਗਦਾ ਨਹੀਂ ਕਿ ਪ- ਪੰਜਾਬ ਤੇ ਅ, ਆਰਥਿਕ ਬੋਝ ਜਿਹੜਾ ਹੈਗਾ ਉਹ ਪੈ ਸਕਦਾ?
ਨਹੀਂ, ਦੇਖੋ, ਜਿਹੜਾ ਤੁਸੀਂ ਸਾਰੇ ਜਾਣਦੇ ਹੋ, ਪੰਜਾਬ ਦੇ ਵਿੱਚ ਜਿਹੜਾ ਹੈਗਾ ਲਾਸ ਹੋਇਆ, ਤਕਰੀਬਨ ਤਕਰੀਬਨ ਵੀਹ ਹਜ਼ਾਰ ਕਰੋੜ ਰੁਪਇਆ ਲਾਸ ਹੋਇਆ ਹੈਗਾ।
ਬਿਲਕੁਲ ਬਿਲਕੁਲ।
ਹਾਂਜੀ, ਸਾਰਾ ਪੰਜਾਬ ਸਰਕਾਰ ਨੇ ਇਹ ਦੱਸਿਆ ਵੀ ਔਰ ਸਾਡੇ ਸਾਰੇ ਲੋਕਾਂ ਨੇ, ਪੰਜਾਬ ਵਾਸੀਆਂ ਨੇ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ, ਫਰਿਆਦ ਕੀਤੀ ਕਿ ਜੋ ਪੰਜਾਬ ਦਾ ਨੁਕਸਾਨ ਹੋਇਆ ਹੈਗਾ, ਇਹ ਵੀਹ ਹਜ਼ਾਰ ਕਰੋੜ ਰੁਪਏ ਦੇ ਕਰੀਬ ਹੋਇਆ, ਤੁਸੀਂ ਕਿਰਪਾ ਕਰਕੇ ਸਾਨੂੰ ਵੀਹ ਹਜ਼ਾਰ ਕਰੋੜ ਦੇਵੋ। ਪਰ ਪੰਜਾਬ ਦੀ ਕਿਸੇ ਦੀ ਕੋਈ ਆਵਾਜ਼ ਨਹੀਂ ਸੁਣੀ ਗਈ ਔਰ ਪੀਐਮ ਸਾਹਿਬ ਆਏ ਔਰ ਕੇਵਲ ਤਾਂ ਕੇਵਲ ਸੋਲਾਂ ਸੌ ਕਰੋੜ ਦਾ ਪੈਕੇਜ ਦੇ ਕੇ ਚਲੇ ਗਏ, ਜਿਹੜਾ ਕਿ ਸਾਡੇ ਕਹਿੰਦੇ ਨੇ ਪੰਜਾਬੀ 'ਚ ਕਹਾਵਤ ਹੈਗੀ ਹੈ ਕਿ ਊਂਠ ਕੇ ਮੂੰਹ ਮੇ ਜੀਰਾ।
ਸੋਲਾਂ ਸੌ ਕਰੋੜ ਦਿੱਤਾ।
ਉਹ ਬਿਲਕੁਲ ਜਿਹੜਾ ਹੈਗਾ ਬਹੁਤ ਘੱਟ ਅਮਾਉਂਟ ਹੈਗੀ ਹੈ। ਇਸ ਕਰਕੇ ਅਸੀਂ ਚਾਹਾਂਗੇ, ਇਹ ਵੀ ਚਾਹਾਂਗੇ ਕਿ ਪ੍ਰਧਾਨ ਮੰਤਰੀ ਜੀ ਦੇ ਉੱਪਰ ਦੁਬਾਰਾ ਗੌਰ ਕਰਨ ਔਰ ਵੀਹ ਹਜ਼ਾਰ ਕਰੋੜ ਰੁਪਏ ਸਾਨੂੰ ਦੇਣ।
ਨਹੀਂ, ਜਿਹੜਾ ਪੰਜ ਸੌ ਪੰਜ ਸੌ ਪਚਾਨਵੇਂ ਕਰੋੜ ਜਿਹੜਾ ਦਿੱਤਾ, ਈਜ਼ੀ ਲੋਨ ਜਿਹੜਾ ਪੰਜਾਬ ਨੂੰ ਦਿੱਤਾ, ਲੱਗਦਾ ਨਹੀਂ ਆਰਥਿਕ ਬੋਝ ਪਏਗਾ ਇਹਦੇ ਨਾਲ ਪੰਜਾਬ ਤੇ?
ਇਸ ਤੇ ਆਰਥਿਕ ਬੋਝ ਪਏਗਾ ਪੰਜਾਬ ਨੂੰ, ਇਸ ਦੇ ਵਿੱਚ ਬਹੁਤ ਕਰੋੜਾਂ ਦੇ ਵਿੱਚ।
ਨਹੀਂ, ਤੁਹਾਨੂੰ ਗੱਲ ਸਮਝਣ ਸਵਾਲ ਕੀ ਤੁਹਾਡਾ ਹੈਗਾ?
ਪੰਜ ਸੌ ਪੰਜ ਸੌ ਪਚਾਨਵੇਂ ਕਰੋੜ ਰੁਪਏ ਈਜ਼ੀ ਲੋਨ ਦਿੱਤਾ ਕੇਂਦਰ ਸਰਕਾਰ ਨੇ ਪੰਜਾਬ ਨੂੰ, ਆਰਥਿਕ ਬੋਝ ਪੈਣ ਦਾ ਖਤਰਾ ਹੈਗਾ।
ਦੇਖ ਦੇਖੋ ਮੈਂ ਉਹੀ ਤੁਹਾਨੂੰ ਗੱਲ ਕਰ ਰਿਹਾ ਹੈਗਾ ਕਿ ਬੜੀ ਹੈਰਾਨੀ ਦੀ ਗੱਲ ਹੈਗੀ ਹੈ ਕਿ ਜਿੱਥੇ ਸਾਨੂੰ ਗ੍ਰਾਂਟ ਦੀ ਲੋੜ ਹੈਗੀ ਹੈ, ਫੰਡਾਂ ਦੀ ਲੋੜ ਹੈਗੀ ਹੈ, ਅਸੀਂ ਉਹਨਾਂ ਕੋਲੋਂ ਐਕਸਪੈਕਟ ਕਰਨੇ ਹਾਂ ਸਾਨੂੰ ਉਹ ਹੈਲਪ ਕਰਨਗੇ।
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਹੈਲਪ ਕਰ ਲਾਂਗੇ।
ਹੈਲਪ ਕਰਨ ਦੀ ਬਜਾਏ ਸਾਨੂੰ ਲੋਨ ਦੇ ਰਹੇ ਨੇ। ਸੋ ਇਹਦਾ ਮਤਲਬ ਹੈਗਾ ਕਿ ਸਾਨੂੰ ਉਹ ਦਿਲੋਂ ਨਹੀਂ ਚਾਹੁੰਦੇ ਮਦਦ ਕਰਨਾ। ਇਹ ਬਹੁਤ ਮਾੜੀ ਗੱਲ ਹੈਗੀ।